ਧੰਨ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਪੰਜਵਾ। ਮਨ ਮਹਿ ਚਿਤਵਉ ਚਿਤਵਨੀ, ਉਦਮ ਕਰੋ ਉਠ ਨੀਤ। ਹਰ ਕੀਰਤਨ ਕਾ ਆਹਾਰੋ, ਹਰ ਦੇਹੋ ਨਾਨਕ ਕੇ ਮੀਤ। ਮਹੱਲਾ ਪੰਜਵਾ। ਦ੍ਰਿਸ਼ਟ ਧਾਰ ਪ੍ਰਭ ਰਾਖਿਆ, ਮਨ ਤਨ ਰਤਾ ਮੂਲ। ਨਾਨਕ ਜੋ ਪ੍ਰਭ ਭਾਣੀਆਂ, ਮਰੋ ਵਿਚਾਰੀ ਸੂਲ। ਪੌੜੀ। ਜੀ ਕੀ ਬਿਰਥਾ ਹੋਏ, ਸੋ ਗੁਰ ਪਹਿ ਅਰਦਾਸ ਕਰ। ਛੋੜ ਸਿਆਣਪ ਸਗਲ, ਮਨ ਤਨ ਅਰਪ ਧਰ। ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ। ਸਾਧ ਜਨਾ ਕੈ ਸੰਗ, ਭਵਜਲ ਬਿਖਮ ਤਰ। ਸੇਵੋ ਸਤਿਗੁਰ ਦੇਵ, ਅੱਗੈ ਨਾ ਮਰਹੁ ਡਰ। ਖਿਨ ਮਹਿ ਕਰੇ ਨਿਹਾਲ, ਊਣੇ ਸੋ ਭਰ ਭਰ। ਮਨ ਕੋ ਹੋਏ ਸੰਤੋਖ, ਧਿਆਈਐ ਸਦਾ ਹਰ। ਸੋ ਲੱਗਾ ਸਤਿਗੁਰ ਸੇਵ, ਜਾ ਕਉ ਕਰਮ ਧੁਰ। ਸ਼ਲੋਕ ਮਹੱਲਾ ਪੰਜਵਾ। ਮਨ ਮਹਿ ਚਿਤਵਉ ਚਿਤਵਨੀ, ਉਦਮ ਕਰੋ ਉਠ ਨੀਤ। ਹਰ ਕੀਰਤਨ ਕਾ ਆਹਾਰੋ, ਹਰ ਦੇਹੋ ਨਾਨਕ ਕੇ ਮੀਤ। ਮਹੱਲਾ ਪੰਜਵਾ। ਦ੍ਰਿਸ਼ਟ ਧਾਰ ਪ੍ਰਭ ਰਾਖਿਆ, ਮਨ ਤਨ ਰਤਾ ਮੂਲ। ਨਾਨਕ ਜੋ ਪ੍ਰਭ ਭਾਣੀਆਂ, ਮਰੋ ਵਿਚਾਰੀ ਸੂਲ। ਪੌੜੀ। ਜੀ ਕੀ ਬਿਰਥਾ ਹੋਏ, ਸੋ ਗੁਰ ਪਹਿ ਅਰਦਾਸ ਕਰ। ਛੋੜ ਸਿਆਣਪ ਸਗਲ, ਮਨ ਤਨ ਅਰਪ ਧਰ।
ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ। ਸਾਧ ਜਨਾ ਕੈ ਸੰਗ, ਭਵਜਲ ਬਿਖਮ ਤਰ। ਸੇਵੋ ਸਤਿਗੁਰ ਦੇਵ, ਅਗੈ ਨਾ ਮਰਹੁ ਡਰ। ਖਿਨ ਮਹਿ ਕਰੇ ਨਿਹਾਲ, ਊਣੇ ਸੁ ਭਰ ਭਰ। ਮਨ ਕੋ ਹੋਏ ਸੰਤੋਖ, ਧਿਆਈਐ ਸਦਾ ਹਰ। ਸੋ ਲੱਗਾ ਸਤਿਗੁਰ ਸੇਵ, ਜਾ ਕਉ ਕਰਮ ਧੁਰ। ਸ਼ਲੋਕ ਮਹੱਲਾ ਪੰਜਵਾ। ਮਨ ਮਹਿ ਚਿਤਵਉ ਚਿਤਵਨੀ, ਉਦਮ ਕਰੋ ਉਠ ਨੀਤ। ਹਰ ਕੀਰਤਨ ਕਾ ਆਹਰੋ, ਹਰ ਦੇਹੁ ਨਾਨਕ ਕੇ ਮੀਤ। ਮਹੱਲਾ ਪੰਜਵਾ। ਦ੍ਰਿਸ਼ਟ ਧਾਰ ਪ੍ਰਭ ਰਾਖਿਆ, ਮਨ ਤਨ ਰਤਾ ਮੂਲ। ਨਾਨਕ ਜੋ ਪ੍ਰਭ ਭਾਣੀਆਂ, ਮਰੋ ਵਿਚਾਰੀ ਸੂਲ। ਪੌੜੀ। ਜੀ ਕੀ ਬਿਰਥਾ ਹੋਏ, ਸੋ ਗੁਰ ਪਹਿ ਅਰਦਾਸ ਕਰ। ਛੋੜ ਸਿਆਣਪ ਸਗਲ, ਮਨ ਤਨ ਅਰਪ ਧਰ। ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ। ਸਾਧ ਜਨਾ ਕੈ ਸੰਗ, ਭਵਜਲ ਬਿਖਮ ਤਰ। ਸੇਵੋ ਸਤਿਗੁਰ ਦੇਵ, ਅੱਗੇ ਨਾ ਮਰਹੁ ਡਰ। ਖਿਨ ਮਹਿ ਕਰੇ ਨਿਹਾਲ, ਊਣੇ ਸੋ ਭਰ ਭਰ। ਮਨ ਕੋ ਹੋਏ ਸੰਤੋਖ, ਧਿਆਈਐ ਸਦਾ ਹਰ। ਸੋ ਲੱਗਾ ਸਤਿਗੁਰ ਸੇਵ, ਜਾ ਕਉ ਕਰਮ ਧੁਰ। ਸ਼ਲੋਕ ਮਹੱਲਾ ਪੰਜਵਾ। ਮਨ ਮੈਂ ਚਿਤਵਉ ਚਿਤਵਨੀ, ਉਦਮ ਕਰੋ ਉਠ ਨੀਤ। ਹਰ ਕੀਰਤਨ ਕਾ ਆਹਰੋ, ਹਰ ਦੇਹੁ ਨਾਨਕ ਕੇ ਮੀਤ।
ਮਹੱਲਾ ਪੰਜਵਾ। ਦ੍ਰਿਸ਼ਟ ਧਾਰ ਪ੍ਰਭ ਰਾਖਿਆ, ਮਨ ਤਨ ਰਤਾ ਮੂਲ। ਨਾਨਕ ਜੋ ਪ੍ਰਭ ਭਾਣੀਆਂ, ਮਰੋ ਵਿਚਾਰੀ ਸੂਲ। ਪੌੜੀ। ਜੀ ਕੀ ਬਿਰਥਾ ਹੋਏ, ਸੋ ਗੁਰ ਪਹਿ ਅਰਦਾਸ ਕਰ। ਛੋੜ ਸਿਆਣਪ ਸਗਲ, ਮਨ ਤਨ ਅਰਪ ਧਰ। ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ। ਸਾਧ ਜਨਾ ਕੈ ਸੰਗ, ਭਵਜਲ ਬਿਖਮ ਤਰ। ਸੇਵੋ ਸਤਿਗੁਰ ਦੇਵ, ਅੱਗੈ ਨਾ ਮਰਹੁ ਡਰ। ਖਿਨ ਮਹਿ ਕਰੇ ਨਿਹਾਲ, ਊਣੇ ਸੋ ਭਰ ਭਰ। ਮਨ ਕੋ ਹੋਏ ਸੰਤੋਖ, ਧਿਆਈਐ ਸਦਾ ਹਰ। ਸੋ ਲਗਾ ਸਤਿਗੁਰ ਸੇਵ, ਜਾ ਕਉ ਕਰਮ ਧੁਰ। ਸ਼ਲੋਕ ਮਹੱਲਾ ਪੰਜਵਾ। ਮਨ ਮਹਿ ਚਿਤਵਉ ਚਿਤਵਨੀ, ਉਦਮ ਕਰੋ ਉਠ ਨੀਤ। ਹਰ ਕੀਰਤਨ ਕਾ ਆਹਾਰੋ, ਹਰ ਦੇਹੋ ਨਾਨਕ ਕੇ ਮੀਤ। ਮਹੱਲਾ ਪੰਜਵਾ। ਦ੍ਰਿਸ਼ਟ ਧਾਰ ਪ੍ਰਭ ਰਾਖਿਆ, ਮਨ ਤਨ ਰਤਾ ਮੂਲ। ਨਾਨਕ ਜੋ ਪ੍ਰਭ ਭਾਣੀਆਂ, ਮਰੋ ਵਿਚਾਰੀ ਸੂਲ। ਪੌੜੀ। ਜੀ ਕੀ ਬਿਰਥਾ ਹੋਏ, ਸੋ ਗੁਰ ਪਹਿ ਅਰਦਾਸ ਕਰ। ਛੋੜ ਸਿਆਣਪ ਸਗਲ, ਮਨ ਤਨ ਅਰਪ ਧਰ। ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ। ਸਾਧ ਜਨਾ ਕੈ ਸੰਗ, ਭਵਜਲ ਬਿਖਮ ਤਰ। ਸੇਵੋ ਸਤਿਗੁਰ ਦੇਵ, ਅੱਗੈ ਨਾ ਮਰਹੁ ਡਰ। ਖਿਨ ਮੈਂ ਕਰੇ ਨਿਹਾਲ, ਊਣੇ ਸੋ ਭਰ ਭਰ। ਮਨ ਕਉ ਹੋਏ ਸੰਤੋਖ, ਧਿਆਈਐ ਸਦਾ ਹਰ। ਸੋ ਲੱਗਾ ਸਤਿਗੁਰ ਸੇਵ, ਜਾ ਕਉ ਕਰਮ ਧੁਰ।
ਸ਼ਲੋਕ ਮਹੱਲਾ ਪੰਜਵਾ। ਮਨ ਮੈਂ ਚਿਤਵੋ ਚਿਤਵਨੀ, ਉਦਮ ਕਰੋ ਉਠ ਨੀਤ। ਹਰ ਕੀਰਤਨ ਕਾ ਆਹਰੋ, ਹਰ ਦੇਹੋ ਨਾਨਕ ਕੇ ਮੀਤ। ਮਹੱਲਾ ਪੰਜਵਾ। ਦ੍ਰਿਸ਼ਟ ਧਾਰ ਪ੍ਰਭ ਰਾਖਿਆ, ਮਨ ਤਨ ਰਤਾ ਮੂਲ। ਨਾਨਕ ਜੋ ਪ੍ਰਭ ਭਾਣੀਆਂ, ਮਰੋ ਵਿਚਾਰੀ ਸੂਲ। ਪੌੜੀ। ਜੀ ਕੀ ਬਿਰਥਾ ਹੋਏ, ਸੋ ਗੁਰ ਪਹਿ ਅਰਦਾਸ ਕਰ। ਛੋੜ ਸਿਆਣਪ ਸਗਲ, ਮਨ ਤਨ ਅਰਪ ਧਰ। ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ। ਸਾਧ ਜਨਾ ਕੈ ਸੰਗ, ਭਵਜਲ ਬਿਖਮ ਤਰ। ਸੇਵੋ ਸਤਿਗੁਰ ਦੇਵ, ਅੱਗੈ ਨਾ ਮਰਹੁ ਡਰ। ਖਿਨ ਮੈਂ ਕਰੇ ਨਿਹਾਲ, ਊਣੇ ਸੋ ਪਰ ਭਰ। ਮਨ ਕੋ ਹੋਏ ਸੰਤੋਖ, ਧਿਆਈਐ ਸਦਾ ਹਰ। ਸੋ ਲੱਗਾ ਸਤਿਗੁਰ ਸੇਵ, ਜਾ ਕੋ ਕਰਮ ਧੁਰ। ਸ਼ਲੋਕ ਮਹੱਲਾ ਪੰਜਵਾ। ਮਨ ਮੈਂ ਚਿਤਵੋ ਚਿਤਵਨੀ, ਉਦਮ ਕਰੋ ਉਠ ਨੀਤ। ਹਰ ਕੀਰਤਨ ਕਾ ਆਹਰੋ, ਹਰ ਦੇਹੋ ਨਾਨਕ ਕੇ ਮੀਤ। ਮਹੱਲਾ ਪੰਜਵਾ। ਦ੍ਰਿਸ਼ਟ ਧਾਰ ਪ੍ਰਭ ਰਾਖਿਆ, ਮਨ ਤਨ ਰਤਾ ਮੂਲ। ਨਾਨਕ ਜੋ ਪ੍ਰਭ ਭਾਣੀਆਂ, ਮਰੋ ਵਿਚਾਰੀ ਸੂਲ। ਪੌੜੀ। ਜੀ ਕੀ ਬਿਰਥਾ ਹੋਏ, ਸੋ ਗੁਰ ਪਹਿ ਅਰਦਾਸ ਕਰ। ਛੋੜ ਸਿਆਣਪ ਸਗਲ, ਮਨ ਤਨ ਅਰਪ ਧਰ। ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ। ਸਾਧ ਜਨਾ ਕੈ ਸੰਗ, ਭਵਜਲ ਬਿਖਮ ਤਰ। ਸੇਵੋ ਸਤਿਗੁਰ ਦੇਵ, ਅੱਗੇ ਨਾ ਮਰਹੁ ਡਰ। ਖਿਨ ਮੈਂ ਕਰੇ ਨਿਹਾਲ, ਊਣੇ ਸੋ ਭਰ ਭਰ। ਮਨ ਕੋ ਹੋਏ ਸੰਤੋਖ, ਧਿਆਈਐ ਸਦਾ ਹਰ। ਸੋ ਲੱਗਾ ਸਤਿਗੁਰ ਸੇਵ, ਜਾ ਕਉ ਕਰਮ ਧੁਰ। ਸ਼ਲੋਕ ਮਹੱਲਾ ਪੰਜਵਾ। ਮਨ ਮਹਿ ਚਿਤਵਉ ਚਿਤਵਨੀ, ਉਦਮ ਕਰੋ ਉਠ ਨੀਤ। ਹਰ ਕੀਰਤਨ ਕਾ ਆਹਾਰੋ, ਹਰ ਦੇਹੁ ਨਾਨਕ ਕੇ ਮੀਤ। ਮਹੱਲਾ ਪੰਜਵਾ। ਦ੍ਰਿਸ਼ਟ ਧਾਰ ਪ੍ਰਭ ਰਾਖਿਆ, ਮਨ ਤਨ ਰਤਾ ਮੂਲ। ਨਾਨਕ ਜੋ ਪ੍ਰਭ ਭਾਣੀਆਂ, ਮਰੋ ਵਿਚਾਰੀ ਸੂਲ। ਪੌੜੀ। ਜੀ ਕੀ ਬਿਰਥਾ ਹੋਏ, ਸੋ ਗੁਰ ਪਹਿ ਅਰਦਾਸ ਕਰ। ਛੋਡ ਸਿਆਣਪ ਸਗਲ, ਮਨ ਤਨ ਅਰਪ ਧਰ। ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ। ਸਾਧ ਜਨਾ ਕੈ ਸੰਗ, ਭਵਜਲ ਬਿਖਮ ਤਰ। ਸੇਵਹੁ ਸਤਿਗੁਰ ਦੇਵ, ਅੱਗੇ ਨਾ ਮਰਹੁ ਡਰ। ਖਿਨ ਮੈਂ ਕਰੇ ਨਿਹਾਲ, ਊਣੇ ਸੁਪਰ ਭਰ। ਮਨ ਕੋ ਹੋਏ ਸੰਤੋਖ, ਧਿਆਈਐ ਸਦਾ ਹਰ। ਸੋ ਲੱਗਾ ਸਤਿਗੁਰ ਸੇਵ, ਜਾ ਕਉ ਕਰਮ ਧੁਰ। ਸ਼ਲੋਕ ਮਹੱਲਾ ਪੰਜਵਾ। ਮਨ ਮਹਿ ਚਿਤਵੋ ਚਿਤਵਨੀ, ਉਦਮ ਕਰੋ ਉਠ ਨੀਤ। ਹਰ ਕੀਰਤਨ ਕਾ ਆਹਾਰੋ, ਹਰ ਦੇਹੁ ਨਾਨਕ ਕੇ ਮੀਤ। ਮਹੱਲਾ ਪੰਜਵਾ। ਦ੍ਰਿਸ਼ਟ ਧਾਰ ਪ੍ਰਭ ਰਾਖਿਆ, ਮਨ ਤਨ ਰਤਾ ਮੂਲ। ਨਾਨਕ ਜੋ ਪ੍ਰਭ ਭਾਣੀਆਂ, ਮਰੋ ਵਿਚਾਰੀ ਸੂਲ। ਪੌੜੀ। ਜੀ ਕੀ ਬਿਰਥਾ ਹੋਏ, ਸੋ ਗੁਰ ਪਹਿ ਅਰਦਾਸ ਕਰ, ਛੋੜ ਸਿਆਣਪ ਸਗਲ, ਮਨ ਤਨ ਅਰਪ ਧਰ। ਪੂਜੋ ਗੁਰ ਕੇ ਪੈਰ, ਦੁਰਮਤ ਜਾਈ ਜਰ। ਸਾਧ ਜਨਾ ਕੈ ਸੰਗ, ਭਵਜਲ ਬਿਖਮ ਤਰ। ਸੇਵੋ ਸਤਿਗੁਰ ਦੇਵ, ਅਗੈ ਨਾ ਮਰਹੁ ਡਰ। ਖਿਨ ਮੈਂ ਕਰੇ ਨਿਹਾਲ, ਊਣੇ ਸੁ ਪਰ ਭਰ। ਮਨ ਕੋ ਹੋਏ ਸੰਤੋਖ, ਧਿਆਈਐ ਸਦਾ ਹਰ। ਸੋ ਲੱਗਾ ਸਤਿਗੁਰ ਸੇਵ, ਜਾ ਕੋ ਕਰਮ ਧੁਰ। ਸ਼ਲੋਕ ਮਹੱਲਾ ਪੰਜਵਾ। ਮਨ ਮਹਿ ਚਿਤਵੋ ਚਿਤਵਨੀ, ਉਦਮ ਕਰੋ ਉਠ ਨੀਤ। ਹਰ ਕੀਰਤਨ ਕਾ ਆਹਾਰੋ, ਹਰ ਦੇਹੋ ਨਾਨਕ ਕੇ ਮੀਤ। ਮਹੱਲਾ ਪੰਜਵਾ। ਦ੍ਰਿਸ਼ਟ ਧਾਰ ਪ੍ਰਭ ਰਖਿਆ, ਮਨ ਤਨ ਰਤਾ ਮੂਲ। ਨਾਨਕ ਜੋ ਪ੍ਰਭ ਪਾਣੀਆਂ, ਮਰੋ ਵਿਚਾਰੀ ਸੂਲ। ਪੌੜੀ। ਜੀ ਕੀ ਬਿਰਥਾ ਹੋਏ, ਸੋ ਗੁਰ ਪੈ ਅਰਦਾਸ ਕਰ। ਛੋੜ ਸਿਆਣਪ ਸਗਲ, ਮਨ ਤਨ ਅਰਪ ਧਰ। ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ। ਸਾਧ ਜਨਾ ਕੈ ਸੰਗ, ਭਵਜਲ ਬਿਖਮ ਤਰ। ਸੇਵੋ ਸਤਿਗੁਰ ਦੇਵ, ਅੱਗੇ ਨਾ ਮਰਹੁ ਡਰ। ਖਿਨ ਮੈਂ ਕਰੇ ਨਿਹਾਲ, ਊਣੇ ਸੁ ਭਰ ਭਰ। ਮਨ ਕੋ ਹੋਏ ਸੰਤੋਖ, ਧਿਆਈਐ ਸਦਾ ਹਰ। ਸੋ ਲੱਗਾ ਸਤਿਗੁਰ ਸੇਵ, ਜਾ ਕੋ ਕਰਮ ਧੁਰ। ਸ਼ਲੋਕ ਮਹੱਲਾ ਪੰਜਵਾ। ਮਨ ਮਹਿ ਚਿਤਵੋ ਚਿਤਵਨੀ, ਉਦਮ ਕਰੋ ਠਨੀਤ।
ਹਰ ਕੀਰਤਨ ਕਾ ਆਹਰੋ, ਹਰ ਦੇਹੋ ਨਾਨਕ ਕੇ ਮੀਤ। ਮਹੱਲਾ ਪੰਜਵਾ। ਦ੍ਰਿਸ਼ਟ ਧਾਰ ਪ੍ਰਭ ਰਾਖਿਆ, ਮਨ ਤਨ ਰਤਾ ਮੂਲ। ਨਾਨਕ ਜੋ ਪ੍ਰਭ ਭਾਣੀਆਂ, ਮਰੋ ਵਿਚਾਰੀ ਸੂਲ। ਪੌੜੀ। ਜੀ ਕੀ ਬਿਰਥਾ ਹੋਏ, ਸੋ ਗੁਰ ਪੈ ਅਰਦਾਸ ਕਰ। ਛੋੜ ਸਿਆਣਪ ਸਗਲ, ਮਨ ਤਨ ਅਰਪ ਧਰ। ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ। ਸਾਧ ਜਨਾ ਕੈ ਸੰਗ, ਭਵਜਲ ਬਿਖਮ ਤਰ। ਸੇਵ ਸਤਿਗੁਰ ਦੇਵ, ਅੱਗੇ ਨਾ ਮਰਹੁ ਡਰ। ਖਿਨ ਮੈਂ ਕਰੇ ਨਿਹਾਲ, ਊਣੇ ਸੁਪਰ ਭਰ। ਮਨ ਕੋ ਹੋਏ ਸੰਤੋਖ, ਧਿਆਈਐ ਸਦਾ ਹਰ। ਸੋ ਲੱਗਾ ਸਤਿਗੁਰ ਸੇਵ, ਜਾ ਕੋ ਕਰਮ ਧੁਰ। ਮਨ ਕੋ ਹੋਏ ਸੰਤੋਖ, ਧਿਆਈਐ ਸਦਾ ਹਰ। ਸੋ ਲੱਗਾ ਸਤਿਗੁਰ ਸੇਵ, ਜਾ ਕੋ ਕਰਮ ਧੁਰ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।